ਜੋ ਜਿਹੜੀ ਲੀਡ ਹੈ ਇਸ ਟਾਈਮ ਤੇ ਭਾਈ ਮਤਸਨ ਮਿਲ ਰਹੀ ਹੈ ਬਹੁਤ ਹੀ ਵਧੀਆ ਬਹੁਤ ਹੀ ਵੱਡੀ ਸੰਗਤ ਨੇ ਇੰਨਾ ਸਹਿਯੋਗ ਦਿੱਤਾ ਕਿ ਬਹੁਤ ਹੀ ਵੱਡੀ ਲੀਡ ਨਾਲ ਸ਼ਾਮ ਤੱਕ ਜਿੱਤ ਪ੍ਰਾਪਤ ਕਰਨਗੇ ਬਾਕੀ ਸਾਰੀ ਸੰਗਤ ਤੇ ਸਾਰੇ ਸਪੋਟਰਾਂ ਦਾ तहे दिलੋਂ ਧੰਨਵਾਦ ਕਰਦੇ ਆ ਕਿ ਕਿੰਨਾ ਉਹਨਾਂ ਨੇ ਆਪ ਮਹਾਰੇ ਮਿਹਨਤ ਕਰਕੇ ਆਪ ਪ੍ਰਚਾਰ ਕਰਕੇ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ ਬਾਕੀ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ 6 ਤਰੀਕ ਤੱਕ ਕੋਈ ਵੀ ਜਿੱਤ ਦਾ ਜਿਹੜਾ ਜਸ਼ਨ ਨਾਮਾਇਆ ਜਾਏ ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ ਇਸ ਕਰਕੇ ਜਿਹੜੀ ਸਾਡੀ ਜਿੱਤ ਵੀ ਆ ਉਹ ਵੀ ਸ਼ਹੀਦ ਸਿੰਘਾਂ ਨੂੰ ਸਮਰਪਿਤ ਆ ਤੇ ਬਾਕੀ ਖਾਲੜਾ ਬੀਬੀ ਦਾ ਮੈਂ ਬਹੁਤ ਪਰਮਜੀਤ ਕੋਰ ਖਾਲੜਾ ਦਾ ਬਹੁਤ ਤਹਿ ਦਿਲੋਂ ਸਨਮਾਨ ਕਰਦੀ ਕਿ ਨੇ ਜਿਨ੍ਹਾਂ ਨੇ ਇੱਕ ਮਹੀਨਾ ਬਹੁਤੀ ਸਾਡੇ ਨਾਲ ਪ੍ਰਚਾਰ ਕੀਤਾ ਤੇ ਬਹੁਤੀ ਇਕੱਲੇ ਜਾ ਜਾ ਕੇ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ ਉਹਨਾਂ ਦਾ ਵੀ ਤਹਿ ਦਿਲੋਂ ਤੁਹਾਨੂੰ ਆਦ ਕਰਦੀ ਆਂ ਬਾਕੀ ਸਾਰੀ ਸੰਗਤ ਦਾ ਸਾਰੇ ਸਪੋਰਟਰਾਂ ਦਾ ਜਿਹੜੀ ਅਮਰਤਪਾਲ ਦੀ ਜਿੱਤ ਤੇ ਸੰਗਤ ਦੀ ਜਿੱਤ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਇਆ ਉਗੀ ਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਸੰਗਤ ਨੇ ਆਪ ਹਮਾਰੇ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਹੀ ਸਾਰੀ ਸੰਗਤ ਦਾ ਤੈਅ ਦਿ ਲੋ ਤਾਂ ਧੰਨਵਾਦ ਕਰਦੇ ਅੱਜ ਤੇ ਕੀ ਪ੍ਰੋਗਰਾਮ ਆ ਹੋਰ ਹੁਣ ਤੋਂ ਥੋੜੀ ਦੇਰ ਬਾਅਦ ਤੁਸੀਂ ਸ਼ਾਇਦ ਗੁਰਦੁਆਰਾ ਸਾਹਿਬ ਦੇ ਕਿੱਸੇ ਉੱਤੇ ਸੰਗਤ ਇਕੱਠੀ ਹੋਣਾ ਹੈ ਠਿਕਣਾ ਚੋਣ ਹਾਂਜੀ ਅੱਜ ਗੁਰਦੁਆਰਾ ਸਾਹਿਬ ਜਿੱਥੇ ਭਾਈ ਸਾਹਿਬ ਰਹਿੰਦੇ ਸੀ ਉੱਥੇ ਫੰਡਪਾਟ ਸਾਹਿਬ ਆਰੰਭ ਕੀਤਾ ਵਾ ਤੇ 6 ਤਰੀਕ ਨੂੰ ਇਹਦੇ ਭੋਗ ਪਹਿਣਗੇ ਭੋਗ ਤੇ ਸੰਗਤ ਇਕੱਠੀ ਹੋਊਗੀ ਤੇ ਅਗਲਾ ਪ੍ਰੋਗਰਾਮ ਜਿਹੜਾ ਉੱਥੇ ਲਿਖਿਆ ਜਾਊਗਾ 7 ਨੂੰ ਅਸੀਂ ਕਿਹੜਾ ਪ੍ਰੋਗਰਾਮ ਕਰਦੇ ਆਂ ਛੇ ਤੱਕ ਅਜੇ ਹੀ ਕੋਈ ਵੀ ਨਾ ਜਸ਼ਨ ਮਨਾਉਣਾ ਇੱਥੇ ਗੁਰਮਾਰਿਆ ਦਾ ਸ਼ੁਕਰਾਨਾ ਕਰਨਾ ਤੇ ਇੱਥੇ ਬੋਹ ਖਾਉ। ਮਾਤਾ ਜੀ ਕੋਈ ਅ ਅਪਕਮਿੰਗ ਪਲਾਨਸ ਅਗੇ ਨੇ ਜਿਸ ਤਰ੍ਹਾਂ ਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀ ਕਿ ਉਹਨੂੰ ਲੈ ਕੇ ਕਿਸ ਤਰ੍ਹਾਂ ਰੂਪ ਰੇਖਾ ਕਰਦੇ। ਵੇਖੋ ਸਾਰਾ ਕੁਝ ਹੀ ਆਊਗਾ ਥੋੜੀ ਡੇਰੇ ਭਾਈ ਸਾਹਿਬ ਦੀ ਵੇਟ ਕਰਾਂਗੇ ਜੇ ਉਹ ਆਜਣ ਤੇ ਉਹ ਆਪਣੇ ਤੌਰ ਤੇ ਹੀ ਤੋਰਨ ਵੀ ਕੋਈ ਜਿਹੜਾ ਵੀ ਉਹਨਾਂ ਨੇ ਕਰਨਾ ਨਸ਼ੇ ਦਾ ਮੁੱਦੇ ਦਾ ਕਰਨਾ ਵਾ ਜਿਹੜਾ ਵੀ ਉਹਨਾਂ ਨੇ ਪਹਿਲਾਂ ਕਰਨਾ ਵਾ ਉਹ ਭਾਈ ਸਾਹਿਬ ਦੇ ਆਇਆ ਹੀ ਅਹੀਂ ਕੋਸ਼ਿਸ਼ ਕਰਾਂਗੇ ਕਿ ਉਹ ਛੇਤੀ ਬਾਹਰ ਆਜਣ। ਵਾਹਿਗੁਰੂ ਕਿਰਪਾ ਕਰੇ ਉਹਨਾਂ ਦੇ ਆਏ ਨੇ ਜਿਹੜਾ ਅਗਲਾ ਪ੍ਰੋਗਰਾਮ ਕਰਾਂਗੇ ਅਸੀਂ ਤਾਂ ਪਹਿਲੋਂ ਹੁਣ ਅਜੇ ਗੁਰਦੁਆਰਿਆਂ 'ਚ ਨਮਸਕਾਰ ਹੀ ਕਰਨ ਗੁਰਮਾਹਾਂ ਦਾ ਸ਼ੁਕਰਾਨਾ ਹੀ ਕਰਾਂਗੇ ਪਹਿਲੋਂ ਸਾਰੀ ਸੰਗਤ ਦਾ ਧੰਨਵਾਦ ਕਰਾਂਗੇ ਬਾਅਦ 'ਚ ਫਿਰ ਜਿਹੜਾ ਪ੍ਰੋਗਰਾਮ ਹੋਊਗਾ ਪੰਥਕ ਸਰਕਾਰ ਦਾ ਹਾਲਾਤ ਬੜੇ ਹੋਰਲਾ ਤੇ ਨਜ਼ਰ ਆ ਰਹੇ ਨੇ ਕਿ ਲੱਗਦਾ ਹੈ ਕਿ ਉਹਨਾਂ ਨੂੰ ਆਪਣੀ ਅਸਲੀਅਤ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲ ਚਰ ਵੇਖੋ ਸ਼੍ਰੋਮਣੀ ਅਕਾਲੀ ਦਲ ਵੀ ਸਰਕਾਰਾਂ ਨੇ ਬਹੁਤ ਤੱਕਾ ਕੀਤਾ ਸੀ ਇਹ ਤੱਕੇ ਦਾ ਕਾਰਨ ਸੰਗਤਾਂ ਨੇ ਵੋਟਾਂ ਪਾ ਕੇ ਸਰਕਾਰਾਂ ਨੂੰ ਹੁਣ ਜਵਾਬ ਦਿੱਤਾ ਜਿਹੜਾ ਸਰਕਾਰਾਂ ਨੇ ਸਾਡੇ ਨਾਂ ਨਿਆਂ ਨਹੀਂ ਆਇਆ ਕੀਤਾ ਸੀ ਇੰਨਾ ਤੱਕਾ ਦਿੱਤਾ ਇਸ ਸਾਲ ਦੀ ਐਨਐਸਏ ਹੋਰ ਅੰਦਰ ਹੀ ਵਧਾਤੀ ਇਹ ਸੰਗਤ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ ਬਿਰਸਾ ਸਿੰਘ ਵਲਟੋਏ ਦਾ ਚੌਥੇ ਨੰਬਰ ਤੇ ਆਉਣਾ ਕੀ ਲੱਗਦਾ ਤੁਹਾਨੂੰ ਨੇ ਕਿਹਾ ਸੀ ਕਿ ਮੈਂ ਵੀ ਪੰਥਕ ਆ ਅਮਰਪਾਲ ਸਿੰਘ ਵੀ ਪੰਥਕ ਆ ਕਹਿੰਦੇ ਕਿ ਮੈਂ ਵੀ ਐਨਐਸਏ ਕਿਟੀਆਂ ਹੋਈਆਂ ਵਾ ਵਾਰ ਵਾਰ ਤੰਜ ਕੱਸਦੇ ਹੁੰਦੇ ਸੀ ਤੇ ਵੇਖੋ ਫਿਰ ਸੰਗਤ ਨੇ ਆਏ ਬਿਰਸਾ ਸਿੰਘ ਉਹ ਜੋ ਪੰਥਕ ਸੀਤ ਨੂੰ ਸੰਗਤ ਨੇ ਖੁਦ ਜਵਾਬ ਦਿੱਤਾ ਉਹ ਕਹਿੰਦਾ ਹਮਤਪਾਲ ਪੰਥਕ ਹੀ ਨਹੀਂ ਆਸ਼ੀਆਮੀ ਨਹੀਂ ਆਜੇ ਇਹ ਤਾਂ ਹੁਣ ਸੰਗਤ ਨੇ ਚੁਣਿਆ ਸੰਗਤ ਦਾ ਹੀ ਵੋਟਾਂ ਪਾ ਕੇ ਸੰਗਤ ਨੇ ਵਿਸਾਵਟ ਹੋਇਆ ਨੂੰ ਆਪਣੇ ਜਵਾਬ ਮਿਲ ਹੀ ਗਿਆ ਵੈਸੇ ਇੱਕ ਸਮਾਂ ਹੁੰਦਾ ਸੀ ਜਦੋਂ ਪਿੰਡਾਂ ਦੇ ਵਿੱਚ ਸ਼ਰਾਬਾਂ ਚੱਲਦੀਆਂ ਹੁੰਦੀਆਂ ਸੀ ਇਸ ਪਰ ਮਾਹੌਲ ਵੱਖਰਾ ਨੇ ਲੱਗਾ ਸ਼ਬੀਲਾ ਦਾ ਦੌਰ ਚੱਲੇ ਆ ਲੱਗਾ ਦੌਰ ਹਾਂਜੀ ਬਹੁਤ ਹੀ ਵਧੀਆ ਐਲਕਾ ਮਾਹੌਲ ਜਿੱਥੇ ਹੁਣ ਵੋਟਾਂ ਵੀ ਪਈਆਂ ਉੱਥੇ ਵੀ ਲੋਕਾਂ ਨੇ ਗੰਨੇ ਦਾ ਰਸ ਦਾ ਲਾਇਆ ਉੱਥੇ ਸਹਿਯੋਗ ਦਿੱਤਾ ਜਿੱਥੇ ਵੀ ਪਿੰਡ ਚ ਜਾਂਦੇ ਆ ਲੋਕਾਂ ਨੇ ਸ਼ਬੀਲਾ ਲਾਈਆਂ ਲੰਗਰ ਲਾਏ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ ਕਿਤੇ ਕੋਈ ਸ਼ਰਾਬ ਦਾ ਨਹੀਂ ਕਿਤੇ ਕੋਈ ਪੈਸੇ ਦਾ ਨਹੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਇਆ ਲੋਕ ਪੰਥ ਨੇ ਪਿਆਰ ਕਰਕੇ ਪੰਥ ਨੂੰ ਵੋਟਾਂ ਪਾਈਆਂ ਸੰਗਤ ਨੇ ਪਿਆਰ ਕਰਕੇ ਗੰਨੇ ਤੋਂ ਇੱਕ ਜ਼ਿਕਰ ਆਉਂਦਾ ਸਰਪਜੀਤ ਸਿੰਘ ਉਹਨੂੰ ਕਿ ਵੀਖਦੇ ਹੋ ਫਰੀਦਪੁਰ ਸੀਟ ਤੇ ਇਹ ਵਧੀਆ ਵਾ ਉਹ ਵੀ ਸੰਗਤ ਬਹੁਤ ਜ਼ਿਆਦਾ ਉਹਨਾਂ ਦਾ ਵੀ ਸਹਿਯੋਗ ਦੇਣ ਦੇਈ ਇਹ ਦੇਣਾ ਚਾਹੀਦਾ ਵਾ ਕਿਉਂਕਿ ਉਹਨਾਂ ਦੇ ਪਿਤਾ ਦੀ ਬਹੁਤ ਕੁਰਬਾਨੀ ਉਹਨਾਂ ਦੀ ਵੱਡੀ ਆ ਉਹਨਾਂ ਨੇ ਸਿੱਖਾਂ ਦੀ ਜਿਹੜੀ ਲੱਖਿਓਈ ਪੱਗ ਸਿਰ ਤੇ ਰੱਖੀ ਆ ਬਹੁਤ ਹੀ ਸੰਗਤ ਆ ਉੱਥੋਂ ਦਾ ਜੀ ਧੰਨਵਾਦ ਕਰਦੇ ਕਿ ਜਿਹੜੀ ਸੰਗਤ ਉਹਨਾਂ ਨੂੰ ਇੰਨਾ ਸਹਿਯੋਗ ਮਿਲਿਆ ਜੀ ਸਮਨਜੀਤ ਸਿੰਘ ਮਾਨ ਜੀ ਉੱਥੇ ਰੱਖ ਕੌਣ ਸਕੇ ਦੂਜੇ ਨੰਬਰ ਤੇ ਆ ਜੀ ਇਹ ਕੋਟੀਵਨ ਸੰਗਤ ਦਾ ਫੈਸਲਾ ਵਾ ਉਹ ਚੇਤੇ ਇਹ ਕੁਝ ਨਹੀਂ ਕਹਿ ਸਕਦਾ ਅਸੀਂ ਤੇ ਸਾਰੇ ਅਪੀਲ ਕਰਦੇ ਅਸੀਂ ਕਿ ਚਲੋ ਵੱਧ ਤੋਂ ਵੱਧ ਜਿਹੜੀਆਂ ਪੰਥਕ ਤੇ ਰਾਵਾਂ ਪਰ ਇਹ ਹੁਣ ਸੰਗਤ ਦੇ ਹੱਥ ਫੈਸਲਾ ਵਾ ਮਤਾ ਜੀ ਕਿ ਲੱਗਦਾ ਕਿ ਜਿਹੜੇ ਮੁੱਦੇ ਤੁਸੀਂ ਸ਼ੁਰੂ ਕੀਤੇ ਸੀਗੇ ਉਹਦਾ ਹੱਲ ਨਿਕਲੇਗਾ ਇਸ ਵਾਰ ਕਿਉਂਕਿ ਅਜੇ ਭਾਈ ਅਮਰਪਾਲ ਸਿੰਘ ਜਾਰਾਚੇਰਾ ਅੰਦਰ ਜੇਲ੍ਹ ਚ ਰਹਿੰਦੇ ਨੇ ਤੇ ਫਿਰ ਉਹ ਕਮਾਂਡ ਕੌਣ ਸਾਮੇਗਾ ਜੀ ਸਾਰੀ ਇਹ ਖਡੂਰ ਸਾਹਿਬ ਦੀ ਵੇਖੋ ਅਸੀਂ ਜਿੱਦਾਂ ਹੁਣ ਪ੍ਰਚਾਰ ਲਈ ਤੁਰੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸਾਰੇ ਮੁੱਦਿਆਂ ਨੂੰ ਵਿਚੋਕ ਛੋਵਾਂਗੇ ਜਿੱਥੋਂ ਤੱਕ ਜਿੰਨੀ ਜਦੋਂ ਨਹੀਂ ਹੁੰਦੇ ਜਿੰਨੇ ਕੁ ਜੋਗੇ ਅਸੀਂ ਆਗੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੋ ਅਸੀਂ ਲੋਕ ਸੰਗਤਾਂ ਨੂੰ ਵਚਨ ਕੀਤੇ ਹਨ ਤੇ ਪੂਰੇ ਉੱਥਰੀਏ ਮੇਰੀ ਪੀੜੀ ਦੇ ਸੰਧਾਨ ਦੀ ਗੱਲ ਹੋਊਗੀ ਕਿਉਂਕਿ ਹਮੇਸ਼ਾ ਹੀ ਜੇ ਆਪਾਂ ਸਿਆਸਤ ਦਾ ਕੁੰਡਾ ਉੱਪਰ ਹੋਇਆ ਤੇ ਧਰਮ ਦਾ ਕੁੰਡਾ ਥੱਲੇ ਰਾਜਨੀਤਿਕ ਧੁਬਾਰ ਆਇਆ ਗਰਾਵਟਾਈ ਤੇ ਕੀ ਲੱਗਦਾ ਹੁਣ ਇਧਰਲੇ ਪਾਸੇ ਕੋ ਆਹਾਰ ਆਊਗਾ ਜਿਹੜਾ ਮੇਰੀ ਪੀਪਲ ਸੰਗਤਾਂ ਤੇ ਚੱਲੂਗੇ ਹਾਂਜੀ ਹਾਂਜੀ ਆਊਗਾ ਆਹਾਰ ਸੰਗਤ ਦੇ ਸਹਿਯੋਗ ਨਾਲ ਸਾਰਾ ਕੁਝ ਹੀ ਵਧੀਆ ਹੋਊਗਾ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਸੋਚਿਆ ਇਹ ਹੀ ਆ ਕਿ ਇੱਕ ਵਾਰੀ ਪੰਜਾਬ ਨੂੰ ਇਹੋ ਜਿਹਾ ਖੁਸ਼ਹਾਲ ਬਣਾਇਆ ਜਾਵੇ ਕਿ ਜਿਹੜਾ ਪਤਾ ਲੱਗੇ ਵੀ ਕੋਈ ਲੀਡਰ ਆਇਆ ਸੀ ਕਹਿੰਦਾ ਮਤਲਬ 2027 ਦੀ ਤਿਆਰੀਆਂ ਸ਼ੁਰੂ ਕਰ ਲਈਏ ਵੇਖੋ ਗਾੜੀ ਹੈ ਤੇ ਹੁਣ ਸੰਗਤ ਦਾ ਫੈਸਲਾ ਵਾ ਜਿਹੜਾ ਸੰਗਤ ਫੈਸਲਾ ਕਰੂ ਆ ਜੀ ਲੋਕਾਂ ਤੇ ਅਸਲ ਤੁਹਾਡੇ ਸਾਡੇ ਵਿੱਚ ਗਡੂਰ ਸਾਹਿਬ ਦੇ ਲੋਕ ਬਹੁਤ ਆ ਜਾਂਦਾ ਕਹਿੰਦੇ ਕਿ ਖਡੂਰ ਸਾਹਿਬ ਤੋਂ ਬਾਅਦ ਵਿੱਚ ਜਲੂਪੁਰ ਦੀ ਜੇ ਮੈਂ ਗੱਲ ਕਰਾਂ ਜਲੂਪੁਰ ਤੋਂ ਕਹਿੰਦੇ ਇੱਕ ਸਿਆਸਤ ਨਿਕਲ ਰਹੀ ਆ ਜਿਹੜੀ 2027 ਨੂੰ ਪ੍ਰਭਾਵ ਪ੍ਰਭਾਵਿਤ ਕਰੇਗੀ ਵੇਖੋ ਅਸੀਂ ਸੰਗਤ ਦੇ ਨਾਲ ਵਾਂ ਸੰਗਤ ਦਾ ਹੀ ਇਹ ਫੈਸਲਾ ਸੀ ਤੇ ਸੰਗਤ ਨੇ ਸਾਨੂੰ ਸਾਥ ਦੇ ਕੇ ਜਿੱਤ ਪ੍ਰਾਪਤ ਹੋਣ ਦੀ ਕਾੜੀ ਵੀ ਜੋ ਸੰਗਤ ਫੈਸਲਾ ਦਊ ਇਹ ਸੰਗਤ ਅਕਾਲੀ ਦਲ ਦਾ ਅਸ਼ੀਰਵਾਦ ਜਾਣ ਦਾ ਕਾਰਨ ਤੁਹਾਨੂੰ ਕੀ ਤੁਹਾਨੂੰ ਕੀ ਲੱਗ ਰਿਹਾ ਹੈ ਇਸ ਜੀ ਹੁਣ ਤੁਸੀਂ ਵੇਖੋ ਕਿ ਅਕਾਲੀ ਦਲ ਦੇ ਕਮਾਣੇ ਸੰਗਤ ਨੇ ਉਹਨਾਂ ਪਿੱਛਾ ਕੀਤਾ ਜੀ ਉਹ ਅਕਾਲੀ ਦਲ ਬਾਰੇ ਚੰਗੇ ਕੰਮ ਕਰਦੇ ਤਾਂ ਹੋ ਸਕਦਾ ਸੰਗਤ ਉਹਨਾਂ ਦਾ ਵੀ ਸਾਥ ਦਿੰਦੀ ਹਾਂ ਹਨ ਕੀ ਲੱਗਦਾ ਆਮ ਆਦਮੀ ਪਾਰਟੀ ਦਾ ਵੀ ਤਾਂ ਹੀ ਹਾਲਾਤ ਕਹਿੰਦੇ ਸੀ 13 ਆਣੀਆਂ ਨੇ ਲੇਕਿਨ 3 ਰਹਿ ਗਈਆਂ ਨੇ ਕਿ ਲੱਗਦਾ ਕਿ ਉਹਨਾਂ ਦਾ ਵੀ ਇਹੀ ਲੱਗਦਾ ਹੈ ਜੀ ਆਮ ਆਦਮੀ ਪਾਰਟੀ ਵਾਲੇ ਨੇ ਮੋਦਨ ਗਹਿ ਵਿੱਚ 24 ਘੰਟੇ ਨਸ਼ਾ ਖਤਮ ਕਰ ਦੂੰ 2.5 ਸਾਲ ਹੋ ਗਏ ਤਾਂ ਆਮ ਆਦਮੀ ਪਾਰਟੀ ਵਾਲੇ ਨੇ ਕਹਿੰਦੇ ਪਿੰਡ ਚ ਨਹੀਂ ਆਨਗੇ ਵੇਖਿਆ ਵੀ ਕੀ ਬਣ ਗਿਆ ਕਿਦਾਂ ਮਾਵਾਂ ਦੇ ਪੁੱਤ ਮੜਨੇ ਤੇ ਫਿਰ ਜਦੋਂ ਕੋਈ ਕੰਮ ਚੰਗਾ ਨਾ ਕਰੋਗੇ ਫਿਰ ਥੱਲੇ ਡਿੱਗਣਾ ਹੀ ਆ ਫਿਰ ਸੰਗਤਾਂ ਦੇ ਜਵਾਬ ਦੇਣਾ ਹੀ ਪ੍ਰਚਾਰ ਤੇ ਪ੍ਰਸਾਰ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਜਿਹਨੇ ਭਾਈ ਸਾਹਿਬ ਨੇ ਆਣ ਕੇ ਚਲਾਇਆ ਸੁਖਿਆ ਕੋਸ਼ਿਸ਼ ਦੇਤਾ ਹੈ ਕਰਾਂਗੇ ਦੇਤਾ ਹੈ ਚਲੋ ਜੀ ਕਿਸ ਬਾ ਕਰੂ ਆਜੀ ਸਾਹਿਬ ਦੀਆਂ ਬੇਇੱਜ਼ਤੀਆਂ ਇੱਕ ਵੱਡਾ ਮੁੱਦਾ ਸੀ ਹਾਂਜੀ ਉਹਨੂੰ ਲੈ ਕੇ ਉਹਨਾਂ ਤੇ ਵੀ ਰੋਕਿਆ ਜਾਊਗਾ ਹਰ ਮਸਲੇ ਦਾ ਜਿਹੜਾ ਹੱਲ ਹੋ ਚੁੱਕਿਆ ਜਾ ਨੌਜਵਾਨਾਂ ਨੂੰ ਕੀ ਕਹੋਗੇ ਜੀ ਕਿਉਂਕਿ ਨੌਜਵਾਨ ਆਪ ਮੁਹਾਰੇ ਆਏ ਸੀਗੇ ਜੀ ਸਾਹਮਣੇ ਭਾਈ ਅਲਤਪਾਲ ਸਿੰਘ ਨੂੰ ਲੈ ਕੇ ਨੌਜਵਾਨਾਂ ਦਾ ਤੇ ਮੈਂ ਤੇ ਅਸਲੋਂ ਬਹੁਤ ਬਹੁਤ ਧੰਨਵਾਦ ਕਰਦੀ ਕਿ ਨੌਜਵਾਨੀ ਚ ਇੰਨਾ ਉਤਸ਼ਾਹ ਹੀ ਇੰਨਾ ਪਿਆਰ ਸੀ ਕਿੰਨੇ ਹੀ ਰੋਡ ਸ਼ੋਅ ਵੀ ਕੀਤੇ ਜਾਪਤੀ ਚ ਲੈ ਕੇ ਨੌਜਵਾਨੀ ਤੇ ਛੱਟਪੜਕ ਜਾਂਦੇ ਜਾਪਤੇ ਚ ਲੈ ਕੇ ਨੌਜਵਾਨਾਂ ਨੇ ਸਾਰੇ ਰੋਡ ਸ਼ੋਅ ਵੀ ਕੀਤੇ ਬਹੁਤ ਬਹੁਤ ਮੈਂ ਨੌਜਵਾਨਿਆਂ ਦਾ ਦੇਰੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਇੰਨਾ ਚ ਉਤਸ਼ਾਹ ਤੇ ਬਹੁਤ ਪਿਆਸ Subscribe to One India Channel and never miss an update.